ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬੀਜ ਮੰਤਰ ਹਰ ਕੀਰਤਨ ਗਾਓ। ਆਗੇ ਮਿਲਨ ਥਾਵੇ ਥਾਉ। ਗੁਰ ਪੂਰੀ ਕੀ ਚਰਨੀ ਲਾਗ। ਜਨਮ ਜਨਮ ਕਾ ਸੋਇਆ ਜਾਗ। ਹਰ ਹਰ ਜਾਪ ਜਪ ਲਾ। ਗੁਰ ਕਿਰਪਾ ਤੇ ਹਿਰਦੇ ਵਸਾ। ਭਵਜਲ ਪਾਰ ਪਰਲਾ। ਰਹਾਉ। ਨਾਮ ਨਿਧਾਨ ਧਿਆਇਆ ਮਨ ਅਟਲ। ਤਾਂ ਛੂਟੇ ਮਾਇਆ ਕੇ ਪਟਲ। ਗੁਰ ਕਾ ਸ਼ਬਦ ਅੰਮ੍ਰਿਤ ਰਸ ਪੀਓ। ਤਾਂ ਤੇਰਾ ਹੋਇਆ ਨਿਰਮਲ ਜੀਉ। ਸੋਧਤ ਸੋਧਤ ਸੋਧ ਵਿਚਾਰਿਓ। ਬਿਨ ਹਰ ਭਗਤ ਨਹੀਂ ਛੁਟਕਾਰਾ। ਸੋ ਹਰ ਭਜਨ ਸਾਧ ਕੇ ਸੰਗ। ਮਨ ਤਨ ਰਪੇ ਹਰ ਕੇ ਰੰਗ। ਛੋਡ ਸਿਆਣਪ ਬਹੁ ਚਤੁਰਾਈ। ਮਨ ਬਿਨ ਹਰ ਨਾਵੇ ਜਾਏ ਨ ਕਾਈ। ਦਿਆਲ ਧਾਰੀ ਗੋਬਿੰਦ ਗੁਣ ਸਾਈ। ਹਰ ਹਰ ਨਾਨਕ ਟੇਕ ਟਿਕਾਈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬੀਜ ਮੰਤਰ ਹਰ ਕੀਰਤਨ ਗਾਓ। ਆਗੇ ਮਿਲਨ ਥਾਵੇ ਥਾਉ। ਗੁਰ ਪੂਰੀ ਕੀ ਚਰਨੀ ਲਾਗ।
ਜਨਮ ਜਨਮ ਕਾ ਸੋਇਆ ਜਾਗ। ਹਰ ਹਰ ਜਾਪ ਜਪਲਾ, ਗੁਰ ਕਿਰਪਾ ਤੇ ਹਿਰਦੇ ਵਸਾ। ਭਵਜਲ ਪਾਰ ਪਰਲਾ। ਰਹਾਉ। ਨਾਮ ਨਿਧਾਨ ਧਿਆਇਆ ਮਨ ਅਟਲ, ਤਾਂ ਛੂਟੇ ਮਾਇਆ ਕੇ ਪਟਲ। ਗੁਰ ਕਾ ਸ਼ਬਦ ਅੰਮ੍ਰਿਤ ਰਸ ਪੀਓ, ਤਾਂ ਤੇਰਾ ਹੋਇਆ ਨਿਰਮਲ ਜੀਉ। ਸੋਧਤ ਸੋਧਤ ਸੋਧ ਵਿਚਾਰਿਓ, ਬਿਨ ਹਰ ਭਗਤ ਨਹੀਂ ਛੁਟਕਾਰਾ। ਸੋ ਹਰ ਭਜਨ ਸਾਧ ਕੇ ਸੰਗ, ਮਨ ਤਨ ਰਪੇ ਹਰ ਕੇ ਰੰਗ। ਛੋਡ ਸਿਆਣਪ ਬਹੁ ਚਤੁਰਾਈ, ਮਨ ਬਿਨ ਹਰ ਨਾਵੇ ਜਾਏ ਨ ਕਾਈ। ਦਿਆਲ ਧਾਰੀ ਗੋਬਿੰਦ ਗੁਣ ਸਾਈ, ਹਰ ਹਰ ਨਾਨਕ ਟੇਕ ਟਕਾਈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬੀਜ ਮੰਤਰ ਹਰ ਕੀਰਤਨ ਗਾਓ, ਆਗੇ ਮਿਲਨ ਥਾਵੇ ਥਾਉ। ਗੁਰ ਪੂਰੇ ਕੀ ਚਰਨੀ ਲਾਗ, ਜਨਮ ਜਨਮ ਕਾ ਸੋਇਆ ਜਾਗ। ਹਰ ਹਰ ਜਾਪ ਜਪਲਾ, ਗੁਰ ਕਿਰਪਾ ਤੇ ਹਿਰਦੇ ਵਸਾ। ਭਵਜਲ ਪਾਰ ਪਰਲਾ। ਰਹਾਉ। ਨਾਮ ਨਿਧਾਨ ਧਿਆਇਆ ਮਨ ਅਟਲ। ਤਾਂ ਛੂਟੇ ਮਾਇਆ ਕੇ ਪਟਲ। ਗੁਰ ਕਾ ਸ਼ਬਦ ਅੰਮ੍ਰਿਤ ਰਸ ਪੀਓ। ਤਾਂ ਤੇਰਾ ਹੋਇਆ ਨਿਰਮਲ ਜੀਉ। ਸੋਧਤ ਸੋਧਤ ਸੋਧ ਵਿਚਾਰਿਓ। ਬਿਨ ਹਰਿ ਭਗਤ ਨਹੀਂ ਛੁਟਕਾਰਾ। ਸੋ ਹਰਿ ਭਜਨ ਸਾਧ ਕੇ ਸੰਗ। ਮਨ ਤਨ ਰਪੇ ਹਰਿ ਕੇ ਰੰਗ। ਛੋਡ ਸਿਆਣਪ ਬਹੁ ਚਤੁਰਾਈ। ਮਨ ਬਿਨ ਹਰਿ ਨਾਵੇ ਜਾਏ ਨ ਕਾਈ। ਦਿਆਲ ਧਾਰੀ ਗੋਬਿੰਦ ਗੁਣ ਸਾਈ। ਹਰਿ ਹਰਿ ਨਾਨਕ ਟੇਕ ਟਿਕਾਈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬੀਜ ਮੰਤਰ ਹਰਿ ਕੀਰਤਨ ਗਾਓ। ਆਗੇ ਮਿਲਨ ਥਾਵੇ ਥਾਉ। ਗੁਰ ਪੂਰੇ ਕੀ ਚਰਨੀ ਲਾਗ। ਜਨਮ ਜਨਮ ਕਾ ਸੋਇਆ ਜਾਗ। ਹਰਿ ਹਰਿ ਜਾਪ ਜਪਲਾ। ਗੁਰ ਕਿਰਪਾ ਤੇ ਹਿਰਦੇ ਵਸਾ। ਭਵਜਲ ਪਾਰ ਪਰਲਾ। ਰਹਾਉ। ਨਾਮ ਨਿਧਾਨ ਧਿਆਇਆ ਮਨ ਅਟਲ। ਤਾਂ ਛੂਟੇ ਮਾਇਆ ਕੇ ਪਟਲ।
ਗੁਰ ਕਾ ਸ਼ਬਦ ਅੰਮ੍ਰਿਤ ਰਸ ਪੀਓ, ਤਾਂ ਤੇਰਾ ਹੋਇਆ ਨਿਰਮਲ ਜੀਉ। ਸੋਧਤ ਸੋਧਤ ਸੋਧ ਵਿਚਾਰਿਓ, ਬਿਨ ਹਰਿ ਭਗਤ ਨਹੀਂ ਛੁਟਕਾਰਾ। ਸੋ ਹਰਿ ਭਜਨ ਸਾਧ ਕੇ ਸੰਗ, ਮਨ ਤਨ ਰਪੇ ਹਰਿ ਕੇ ਰੰਗ। ਛੋਡ ਸਿਆਣਪ ਬਹੁ ਚਤੁਰਾਈ, ਮਨ ਬਿਨ ਹਰਿ ਨਾਵੇ ਜਾਏ ਨ ਕਾਈ। ਦਿਆਲ ਧਾਰੀ ਗੋਬਿੰਦ ਗੁਣ ਸਾਈ, ਹਰਿ ਹਰਿ ਨਾਨਕ ਟੇਕ ਟਿਕਾਈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬੀਜ ਮੰਤਰ ਹਰਿ ਕੀਰਤਨ ਗਾਓ, ਆਗੇ ਮਿਲਨ ਥਾਵੇ ਥਾਉ। ਗੁਰ ਪੂਰੀ ਕੀ ਚਰਨੀ ਲਾਗ, ਜਨਮ ਜਨਮ ਕਾ ਸੋਇਆ ਜਾਗ। ਹਰਿ ਹਰਿ ਜਾਪ ਜਪ ਲਾ, ਗੁਰ ਕਿਰਪਾ ਤੇ ਹਿਰਦੇ ਵਸਾ। ਭਵਜਲ ਪਾਰ ਪਰਲਾ। ਰਹਾਉ। ਨਾਮ ਨਿਧਾਨ ਧਿਆਇਆ ਮਨ ਅਟਲ, ਤਾਂ ਛੂਟੇ ਮਾਇਆ ਕੇ ਪਟਲ। ਗੁਰ ਕਾ ਸ਼ਬਦ ਅੰਮ੍ਰਿਤ ਰਸ ਪੀਓ, ਤਾਂ ਤੇਰਾ ਹੋਇਆ ਨਿਰਮਲ ਜੀਉ। ਸੋਧਤ ਸੋਧਤ ਸੋਧ ਬਚਾਰਿਓ। ਬਿਨ ਹਰ ਭਗਤ ਨਹੀਂ ਛੁਟਕਾਰਾ। ਸੋ ਹਰ ਭਜਨ ਸਾਧ ਕੇ ਸੰਗ। ਮਨ ਤਨ ਰਪੇ ਹਰ ਕੇ ਰੰਗ। ਛੋਡ ਸਿਆਣਪ ਬਹੁ ਚਤੁਰਾਈ। ਮਨ ਬਿਨ ਹਰ ਨਾਵੇ ਜਾਏ ਨ ਕਾਈ। ਦਿਆਲ ਧਾਰੀ ਗੋਬਿੰਦ ਗੁਣ ਸਾਈ। ਹਰ ਹਰ ਨਾਨਕ ਟੇਕ ਟਕਾਈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬੀਜ ਮੰਤਰ ਹਰ ਕੀਰਤਨ ਗਾਓ। ਆਗੇ ਮਿਲਨ ਥਾਵੇ ਥਾਉ। ਗੁਰ ਪੂਰੀ ਕੀ ਚਰਨੀ ਲਾਗ। ਜਨਮ ਜਨਮ ਕਾ ਸੋਇਆ ਜਾਗ। ਹਰ ਹਰ ਜਾਪ ਜਪਲਾ। ਗੁਰ ਕਿਰਪਾ ਤੇ ਹਿਰਦੇ ਵਸਾ। ਭਵਜਲ ਪਾਰ ਪਰਲਾ। ਰਹਾਉ। ਨਾਮ ਨਿਧਾਨ ਧਿਆਇਆ ਮਨ ਅਟਲ। ਤਾਂ ਛੂਟੇ ਮਾਇਆ ਕੇ ਪਟਲ। ਗੁਰ ਕਾ ਸ਼ਬਦ ਅੰਮ੍ਰਿਤ ਰਸ ਪੀਓ। ਤਾਂ ਤੇਰਾ ਹੋਇਆ ਨਿਰਮਲ ਜੀਉ। ਸੋਧਤ ਸੋਧਤ ਸੋਧ ਬਚਾਰਿਓ।
ਬਿਨ ਹਰਿ ਭਗਤ ਨਹੀਂ ਛੁਟਕਾਰਾ। ਸੋ ਹਰਿ ਭਜਨ ਸਾਧ ਕੇ ਸੰਗ। ਮਨ ਤਨ ਰਪੇ ਹਰਿ ਕੇ ਰੰਗ। ਛੋਡ ਸਿਆਣਪ ਬਹੁ ਚਤੁਰਾਈ। ਮਨ ਬਿਨ ਹਰਿ ਨਾਵੇ ਜਾਇ ਨ ਕਾਈ। ਦਿਆਲ ਧਾਰੀ ਗੋਬਿੰਦ ਗੁਣ ਸਾਈ। ਹਰਿ ਹਰਿ ਨਾਨਕ ਟੇਕ ਟਿਕਾਈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬੀਜ ਮੰਤਰ ਹਰਿ ਕੀਰਤਨ ਗਾਓ। ਆਗੇ ਮਿਲਨ ਥਾਵੇ ਥਾਉ। ਗੁਰ ਪੂਰੀ ਕੀ ਚਰਨੀ ਲਾਗ। ਜਨਮ ਜਨਮ ਕਾ ਸੋਇਆ ਜਾਗ। ਹਰਿ ਹਰਿ ਜਾਪ ਜਪ ਲਾ। ਗੁਰ ਕਿਰਪਾ ਤੇ ਹਿਰਦੇ ਵਸਾ। ਭਵਜਲ ਪਾਰ ਪਰਲਾ। ਰਹਾਉ। ਨਾਮ ਨਿਧਾਨ ਧਿਆਇਆ ਮਨ ਅਟਲ। ਤਾਂ ਛੂਟੇ ਮਾਇਆ ਕੇ ਪਟਲ। ਗੁਰ ਕਾ ਸ਼ਬਦ ਅੰਮ੍ਰਿਤ ਰਸ ਪੀਓ। ਤਾਂ ਤੇਰਾ ਹੋਇਆ ਨਿਰਮਲ ਜੀਉ। ਸੋਧਤ ਸੋਧਤ ਸੋਧ ਵਿਚਾਰਿਓ। ਬਿਨ ਹਰਿ ਭਗਤ ਨਹੀਂ ਛੁਟਕਾਰਾ। ਸੋ ਹਰਿ ਭਜਨ ਸਾਧ ਕੇ ਸੰਗ। ਮਨ ਤਨ ਰਪੇ ਹਰਿ ਕੇ ਰੰਗ। ਛੋਡ ਸਿਆਣਪ ਬਹੁ ਚਤੁਰਾਈ।
ਮਨ ਬਿਨ ਹਰ ਨਾਵੇ ਜਾਏ ਨ ਕਾਈ। ਦਿਆਲ ਧਾਰੀ ਗੋਬਿੰਦ ਗੁਣ ਸਾਈ। ਹਰ ਹਰ ਨਾਨਕ ਟੇਕ ਟਕਾਈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬੀਜ ਮੰਤਰ ਹਰ ਕੀਰਤਨ ਗਾਓ। ਆਗੇ ਮਿਲਨ ਥਾਵੇ ਥਾਉ। ਗੁਰ ਪੂਰੀ ਕੀ ਚਰਨੀ ਲਾਗ। ਜਨਮ ਜਨਮ ਕਾ ਸੋਇਆ ਜਾਗ। ਹਰ ਹਰ ਜਾਪ ਜਪਲਾ। ਗੁਰ ਕਿਰਪਾ ਤੇ ਹਿਰਦੇ ਵਸਾ। ਭਵਜਲ ਪਾਰ ਪਰਲਾ। ਰਹਾਉ। ਨਾਮ ਨਿਧਾਨ ਧਿਆਇਆ ਮਨ ਅਟਲ। ਤਾਂ ਛੂਟੇ ਮਾਇਆ ਕੇ ਪਟਲ। ਗੁਰ ਕਾ ਸ਼ਬਦ ਅੰਮ੍ਰਿਤ ਰਸ ਪੀਓ। ਤਾਂ ਤੇਰਾ ਹੋਇਆ ਨਿਰਮਲ ਜੀਉ। ਸੋਧਤ ਸੋਧਤ ਸੋਧ ਵਿਚਾਰਿਓ। ਬਿਨ ਹਰ ਭਗਤ ਨਹੀਂ ਛੁਟਕਾਰਾ। ਸੋ ਹਰ ਭਜਨ ਸਾਧ ਕੇ ਸੰਗ। ਮਨ ਤਨ ਰਪੇ ਹਰ ਕੇ ਰੰਗ। ਛੋਡ ਸਿਆਣਪ ਬਹੁ ਚਤੁਰਾਈ। ਮਨ ਬਿਨ ਹਰ ਨਾਵੇ ਜਾਏ ਨ ਕਾਈ। ਦਿਆਲ ਧਾਰੀ ਗੋਬਿੰਦ ਗੁਣ ਸਾਈ। ਹਰ ਹਰ ਨਾਨਕ ਟੇਕ ਟਕਾਈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬੀਜ ਮੰਤਰ ਹਰ ਕੀਰਤਨ ਗਾਓ।
ਆਗੇ ਮਿਲਨ ਥਾਵੇ ਥਾਉ। ਗੁਰ ਪੂਰੀ ਕੀ ਚਰਨੀ ਲਾਗ। ਜਨਮ ਜਨਮ ਕਾ ਸੋਇਆ ਜਾਗ। ਹਰ ਹਰ ਜਾਪ ਜਪਲਾ। ਗੁਰ ਕਿਰਪਾ ਤੇ ਹਿਰਦੇ ਵਸਾ। ਭਵਜਲ ਪਾਰ ਪਰਲਾ। ਰਹਾਉ। ਨਾਮ ਨਿਧਾਨ ਧਿਆਇਆ ਮਨ ਅਟਲ। ਤਾਂ ਛੂਟੇ ਮਾਇਆ ਕੇ ਪਟਲ। ਗੁਰ ਕਾ ਸ਼ਬਦ ਅੰਮ੍ਰਿਤ ਰਸ ਪੀਓ। ਤਾਂ ਤੇਰਾ ਹੋਇਆ ਨਿਰਮਲ ਜੀਉ। ਸੋਧਤ ਸੋਧਤ ਸੋਧ ਵਿਚਾਰਿਓ। ਬਿਨ ਹਰ ਭਗਤ ਨਹੀਂ ਛੁਟਕਾਰਾ। ਸੋ ਹਰ ਭਜਨ ਸਾਧ ਕੇ ਸੰਗ। ਮਨ ਤਨ ਰਪੇ ਹਰ ਕੇ ਰੰਗ। ਛੋਡ ਸਿਆਣਪ ਬਹੁ ਚਤੁਰਾਈ। ਮਨ ਬਿਨ ਹਰ ਨਾਵੇ ਜਾਏ ਨ ਕਾਈ। ਦਿਆਲ ਧਾਰੀ ਗੋਬਿੰਦ ਗੁਣ ਸਾਈ। ਹਰ ਹਰ ਨਾਨਕ ਟੇਕ ਟਕਾਈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬੀਜ ਮੰਤਰ ਹਰ ਕੀਰਤਨ ਗਾਓ। ਆਗੇ ਮਿਲਨ ਥਾਵੇ ਥਾਉ। ਗੁਰ ਪੂਰੀ ਕੀ ਚਰਨੀ ਲਾਗ। ਜਨਮ ਜਨਮ ਕਾ ਸੋਇਆ ਜਾਗ। ਹਰ ਹਰ ਜਾਪ ਜਪਲਾ। ਗੁਰ ਕਿਰਪਾ ਤੇ ਹਿਰਦੇ ਵਸਾ। ਭਵਜਲ ਪਾਰ ਪਰਲਾ। ਰਹਾਉ। ਨਾਮ ਨਿਧਾਨ ਧਿਆਇਆ ਮਨ ਅਟਲ। ਤਾਂ ਛੂਟੇ ਮਾਇਆ ਕੇ ਪਟਲ। ਗੁਰ ਕਾ ਸ਼ਬਦ ਅੰਮ੍ਰਿਤ ਰਸ ਪੀਓ। ਤਾਂ ਤੇਰਾ ਹੋਇਆ ਨਿਰਮਲ ਜੀਉ। ਸੋਧਤ ਸੋਧਤ ਸੋਧ ਵਿਚਾਰਿਓ। ਬਿਨ ਹਰਿ ਭਗਤ ਨਹੀਂ ਛੁਟਕਾਰਾ। ਸੋ ਹਰਿ ਭਜਨ ਸਾਧ ਕੇ ਸੰਗ। ਮਨ ਤਨ ਰਪੇ ਹਰਿ ਕੇ ਰੰਗ। ਛੋਡ ਸਿਆਣਪ ਬਹੁ ਚਤੁਰਾਈ। ਮਨ ਬਿਨ ਹਰਿ ਨਾਵੇ ਜਾਏ ਨ ਕਾਈ। ਦਿਆਲ ਧਾਰੀ ਗੋਬਿੰਦ ਗੁਣ ਸਾਈ। ਹਰਿ ਹਰਿ ਨਾਨਕ ਟੇਕ ਟਿਕਾਈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬੀਜ ਮੰਤਰ ਹਰਿ ਕੀਰਤਨ ਗਾਓ। ਆਗੇ ਮਿਲਨ ਥਾਵੇ ਥਾਉ। ਗੁਰ ਪੂਰੀ ਕੀ ਚਰਨੀ ਲਾਗ। ਜਨਮ ਜਨਮ ਕਾ ਸੋਇਆ ਜਾਗ। ਹਰਿ ਹਰਿ ਜਾਪ ਜਪ ਲਾ। ਗੁਰ ਕਿਰਪਾ ਤੇ ਹਿਰਦੇ ਵਸਾ। ਭਵਜਲ ਪਾਰ ਪਰਲਾ। ਰਹਾਉ। ਨਾਮ ਨਿਧਾਨ ਧਿਆਇਆ ਮਨ ਅਟਲ।
ਤਾਂ ਛੂਟੇ ਮਾਇਆ ਕੇ ਪਟਲ। ਗੁਰ ਕਾ ਸ਼ਬਦ ਅੰਮ੍ਰਿਤ ਰਸ ਪੀਓ, ਤਾਂ ਤੇਰਾ ਹੋਇਆ ਨਿਰਮਲ ਜੀਉ। ਸੋਧਤ ਸੋਧਤ ਸੋਧ ਬਚਾਰਿਓ, ਬਿਨ ਹਰ ਭਗਤ ਨਹੀਂ ਛੁਟਕਾਰਾ। ਸੋ ਹਰ ਭਜਨ ਸਾਧ ਕੇ ਸੰਗ, ਮਨ ਤਨ ਰਪੇ ਹਰ ਕੇ ਰੰਗ। ਛੋਡ ਸਿਆਣਪ ਬਹੁ ਚਤੁਰਾਈ, ਮਨ ਬਿਨ ਹਰ ਨਾਵੇ ਜਾਏ ਨ ਕਾਈ। ਦਿਆਲ ਧਾਰੀ ਗੋਬਿੰਦ ਗੁਣ ਸਾਈ, ਹਰ ਹਰ ਨਾਨਕ ਟੇਕ ਟਕਾਈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬੀਜ ਮੰਤਰ ਹਰ ਕੀਰਤਨ ਗਾਓ, ਆਗੇ ਮਿਲਨ ਥਾਵੇ ਥਾਉ। ਗੁਰ ਪੂਰੀ ਕੀ ਚਰਨੀ ਲਾਗ, ਜਨਮ ਜਨਮ ਕਾ ਸੋਇਆ ਜਾਗ। ਹਰ ਹਰ ਜਾਪ ਜਪਲਾ, ਗੁਰ।